ਇੱਕ ਸਰਹੂਰ ਪੁਲਿਸ ਨੇ ਸਦਾ ਸਤਾ ਸਿੰਘ ਚਹਿਲ ਐਸਐਪੀ ਸਾਹਿਬ ਦੀ ਜਿਹੜੀ ਗਾਈਡ ਲਾਈਨ ਦੇ ਮਤਵਕ ਡੀਐਸਪੀ ਡੀ ਸਾਹਿਬ ਵਰਕਸਾਫ ਇੰਸਪੈਕਟਰ ਸੀ ਇਹ ਸੰਦੀਪ ਸਿੰਘ ਤੇ ਨੀ ਟੀਮ ਨੇ ਜੋ ਪਿੱਛੇ ਸਾਡੇ ਦੋ ਮੇਜਰ ਵਾਰਦਾਤਾਂ ਹੋਈਆਂ ਸੀ ਉਹ ਵਾਰਦਾਤ ਇਸ ਤਰ੍ਹਾਂ ਸੀ ਇੱਕ ਸ਼ੇਰਪੁਰ ਦੇ ਇਲਾਕੇ ਵਿੱਚ ਇੱਕ ਡੇਢਵੇਂ ਇਲਾਕੇ ਵਿੱਚ ਜੋ ਗੋਡਾਊਨ ਹੁੰਦੇ ਆ ਕਣਕ ਵਗੈਰਾ ਦੇ ਇੱਕ ਬਹੁਤ ਵੱਡਾ ਗੈਂਗ ਸੀਗਾ ਤੋ ਕਿ 1 ਮਹੀਨੇ ਤੋਂ ਇਹ ਜਿਹੜਾ ਕਾਫੀ ਐਕਟਿਵ ਸੀ ਹੈ ਪਹਿਲੀ ਵਾਰ ਤਾਂ ਇਹਨਾਂ ਨੇ ਸ਼ੇਰਪੁਰ ਜਦੋਂ ਇਹ ਤਕਰੀਬਨ 9 ਤੋਂ 10 ਦੇ ਵਿੱਚ ਜਿਹੜੇ ਬੈਂਕਸ ਹੁੰਦੇ ਗੈਂਗ ਵਿੱਚ ਮੈਂਬਰ ਨੇ ਰਾਤ ਨੂੰ ਇਹ 2:30 ਵਜੇ ਪਹਿਲਾਂ ਇਹ ਚਾਰ ਬੰਦੇ ਅੰਦਰ ਜਾਂਦੇ ਆ ਰੈਕੀ ਕਰਦੇ ਆ ਜਿਹੜੇ ਵਾਚਮੈਨ ਹੁੰਦੇ ਆ ਉਹਨਾਂ ਨੂੰ ਇਹ ਬੰਨ ਕੇ ਉਹਨਾਂ ਨੂੰ ਬੰਨ ਲੈਂਦੇ ਆ ਉਹ ਦਵਾਦ ਫਿਰ ਇਹ ਆਪਣਾ ਗੇਟ ਖੋਲ ਕੇ ਜਿਹੜਾ ਆਪਣਾ ਟਰੱਕ ਲੈ ਕੇ ਅੰਦਰ ਉਹਦੇ ਵਿੱਚ ਜਿਹੜਾ ਕਣਕ ਚੋਰੀ ਕਰਕੇ ਲੈ ਜਾਂਦਾ ਸੀ ਪਹਿਲੀ ਵਾਰਤ ਜਿਹੜੀ ਹੈਗੀ ਇਹ ਉਹ ਸ਼ੇਰਪੁਰ ਵਿਖੇ 22 5 2025 ਨੂੰ ਹੋਈ ਸੀ ਜਿਹਦੇ ਤਹਿਤ ਉੱਥੇ ਮੁਕੱਦਮਾ ਦਰਜ ਕੀਤਾ ਗਿਆ ਉਸ ਤੋਂ ਬਾਅਦ ਤਰਤੀਸ ਜਾਰੀ ਸੀ ਮੁਕੱਦਮਾ ਨੰਬਰ 85 4 6 ਨੂੰ ਜੋ ਦੜਭਾ ਵਿਖੇ ਸੇਮ ਵਾਰਦਤ ਕੀਤੀ ਤੇ ਟੀਮਾਂ ਬਣਾਈਆਂ ਗਿਆ ਐਸ.ਪੀ. ਸਾਹਿਬ ਵੱਲੋਂ ਜਿਸ ਦੇ ਤਹਿਤ ਡੀ.ਐਸ.ਪੀ. ਡੀ ਸਾਹਿਬ ਗ੍ਰਿਫਤਸਾਬ ਤੇ ਇਨਸਪੈਕਟਰ ਸੀਆਈਏ ਸੰਦੀਪ ਸਿੰਘ ਉਹਨਾਂ ਦੀ ਪਾਰਟੀ ਨੇ ਟੀਮਾਂ ਨੇ ਕਾਫੀ ਮਿਹਨਤ ਕਰਦੇ ਹੋਏ ਜਿਹੜੇ ਇਹਨਾਂ 15 ਤੋਂ 16 ਇਹ ਗੈਂਗ ਮੈਂਬਰ ਸੀ ਉਹਨਾਂ ਵਿੱਚੋਂ 9 ਗੈਂਗ ਦੇ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਅਤੇ ਉਹਨਾਂ ਪਾਸੋਂ 421 ਜਿਹੜੀਆਂ ਬੋਰੀਆਂ ਕਣਕ ਦੀਆਂ ਬਰਾਮਦ ਹੋਈਆਂ ਜੋ ਚੋਰੀ ਕੀਤੀ ਸੀ ਇਹਨਾਂ ਨੇ ਤੇ ਨਾਲ ਹੀ ਜਿਹੜਾ ਆਪਣਾ ਉਹ ਟਰੱਕ ਸੀਗਾ ਉਹ ਬਰਾਮਦ ਕੀਤਾ ਗਿਆ ਤੇ ਅੱਗੇ ਪਰਚਾ ਦਰਜ ਹੋ ਗਿਆ ਤਫਤੀਸ਼ ਜਾਰੀ ਹੈ ਗ੍ਰਿਫਤਾਰੀਆਂ ਪੈ ਗਈਆਂ ਇਹਨਾਂ ਦੀਆਂ ਤੇ ਪੁਲਿਸ ਰਮਾਂਡ ਲੈ ਕੇ ਹੁਣ ਜਿਹੜੀ ਅਗਲੀ ਤਫਤੀਸ਼ ਕੀਤੀ ਜਾ ਰਹੀ ਹੈ ਤਾਂ ਜੋ ਹੋਰ ਜਿਹੜੇ ਇਹਨਾਂ ਨੇ ਕੋਈ ਜੁਰਮ ਕੀਤੇਆਂ ਜਾਂ ਹੋਰ ਕ੍ਰਾਈਮ ਕੀਤਾ ਉਹ ਜਿਹੜੀ ਅਸੀਂ ਤਹਿ ਤੱਕ ਜਿਹੜੀ ਤਫਤੀਸ਼ ਕਰ ਰਹੇ ਨੇ ਜੀ ਨੌ ਕੀ ਇਹਨਾਂ ਨੇ ਕੋਈ ਪੁਰਾਣਾ ਗੈਂਗ ਬਣਿਆ ਹੁੰਦਾ ਹੈ ਪੁਰਾਣੀ ਬਾਦ ਦਾ ਤੁਹਾਨੂੰ ਜਾਂ ਪਤਾ ਨਹੀਂ ਜੀ ਨੌ ਦੇ ਨੌ ਕਿੱਦਾਂ ਇਕੱਠੇ ਹੋ ਗਏ ਜਿਹੜੀ ਫਿਲਹਾਲ ਦੀ ਤਫਤੀਸ਼ ਦੇ ਮਜ਼ਾਕ ਜਿਹੜਾ ਇੱਕ ਗੋਰਾ ਸਿੰਘ ਅਤੇ ਬੱਗਾ ਸਿੰਘ ਹੈ ਇਨਾਂ ਦੇ ਖਿਲਾਫ ਫਿਲਹਾਲ ਜਿਹੜੇ ਇਹ ਪਰਚੇ ਚੋਰੀ ਦੇ ਦਰਜ ਹੈਗੇ ਨੇ ਬਾਕੀ ਜਿਹੜੇ 8 ਸੱਤ ਬੰਦੇ ਹੋਰ ਹੈਗੇ ਆ ਰੈਸਟ ਹੋ ਚੁੱਕੇ ਆ ਉਹਨਾਂ ਦੇ ਫਿਲਹਾਲ ਕੋਈ ਇਦਾਂ ਦਾ ਸਾਹਮਣੇ ਨਹੀਂ ਆਇਆ ਤੇ ਬਾਕੀ ਜਿਹੜੇ ਪੰਜ ਤੋਂ 6 ਬੰਦੇ ਜਿਹੜੇ ਹੋਰ ਗ੍ਰਿਫਤਾਰ ਕਰਨੇ ਬਾਕੀ ਆ ਉਹ ਸਾਡੀਆਂ ਟੀਮਾਂ ਐਕਟਿਵ ਨੇ ਤੇ ਹੋਪਫੁਲੀ ਅਸੀਂ ਜਿਹੜਾ ਇੱਕ ਦੋ ਦਿਨਾਂ ਚ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਵਾਂਗੇ ਇਹ ਸਾਰੇ ਕਿੱਥੋਂ ਕੋਈ ਸੰਪਰਕ ਚ ਕਿੱਦਾਂ ਆਏ ਜੀ ਇਹ ਜਿਦਾਂ ਤੁਹਾਨੂੰ ਪਤਾ ਦੱਸਿਆ ਮੈਂ ਪਹਿਲਾਂ ਜੇਲ੍ਹ ਵਿੱਚ ਸੀਗੇ ਉਹ ਦੋ ਤਿੰਨ ਉਹ ਬੰਦੇ ਇਕੱਠੇ ਹੋਗੇ ਰੇਨਾ ਚ ਕੁਛ ਪੱਲੇਦਾਰ ਹੈ ਇੱਕ ਆਪਣਾ ਕਣਕ ਦਾ ਜਿਹੜਾ ਕੋਈ ਚੱਕੀ ਵਾਲਾ ਹੈ ਉਹ ਵੀ ਵਿੱਚ ਇਨਵੋਲ ਹੈ ਤੇ ਇਸ ਕਰਕੇ ਇਹਨਾਂ ਨੇ ਸਾਰੇ ਇੱਕ ਟਰੱਕ ਡਰਾਈਵਰ ਹੈ ਉਹਨੇ ਕਿਹਾ ਵੀ ਮੈਂ ਆਪਣਾ ਟਰੱਕ ਜਿਹੜਾ ਤੁਹਾਨੂੰ ਮਤਲਬ ਇਸ ਗੈਂਗ ਦੇ ਵਿੱਚ ਕੰਮ ਕਰਨ ਲਈ ਹੈਲਪ ਕਰੂੰਗਾ ਇਹ ਸਾਰਾ ਤਾਂ ਕਰਕੇ ਗੈਂਗ ਬਣਿਆ ਜਿਹੜਾ ਟ੍ਰੈਵਲੀ ਜਿੱਦਾ ਕਿ ਪਰਚੇ ਦਰਜ ਹੋਏ ਜਮਾਨਤ ਦੇ ਬਾਹਰ ਰਹੇ ਹੋਏ ਨੇ ਜਾਂ ਕੇਸ ਜਬਰੀ ਹੋਏ ਨੇ ਉਹ ਇੱਕ ਤੇ ਤਾਂ ਪੰਜ ਪਰਚੇ ਦਰਜ ਨੇ ਗੋਰਾ ਸਿੰਘ ਤੇ ਉਹ ਜਮਾਨਤ ਹੈਗਾ ਤੇ ਜਿਹੜਾ ਪੱਗਾ ਸਿੰਘ ਹੈਗਾ ਉਹ ਵੀ ਜਮਨਤ ਆ ਸਿਟੀ ਧੂਰੇ ਦਾ ਕੇਸ ਇਹ ਟਰੱਕ ਇਹਨਾਂ ਦਾ ਹੁੰਦਾ ਸੀਗਾ ਜੀ ਇਹਨਾਂ ਵਿੱਚੋਂ ਇੱਕ ਮਾਲਕ ਆ ਟਰੱਕ ਦਾ ਮਾਲਕ ਵਿੱਚ ਹੀ ਅਸੀਂ ਉਹਨੂੰ ਵੀ ਅਰੈਸਟ ਕੀਤਾ ਹੋਇਆ ਇਹਨਾ ਨੂੰ ਸੇਲ ਕਰਦੇ ਸੀ ਜਾਂ ਕਿੱਥੇ ਜੁਪੀ ਤੇ ਫੀਸ ਤੇ ਉਹ ਕਰਦੇ ਆ ਇਹ ਅੱਗੇ ਸੇਲ ਕਰਦੇ ਸੀ ਉਹ ਸਾਡੀ ਤਫਤੀਸ਼ ਜਾਰੀ ਆ ਕਿੱਥੇ ਸੇਲ ਕਰਦੇ ਸੀ ਕੋਈ ਕੌਣ ਚੋਰੀ ਦਾ ਮਾਲ ਲੈਂਦਾ ਸੀ ਉਹ ਸਾਰਾ ਜਿਹੜਾ ਤਫਤੀਸ਼ ਦੇ ਵਿੱਚ ਪਾਈ ਕਿੱਥੇ ਨੇ ਇਹ ਵੱਖ-ਵੱਖ ਜਿਹੜਾ ਆਪਣਾ ਜਿੱਦਾਂ ਮੁਲਜ਼ਮ ਨੇ ਸਾਡੇ 9 ਮੁਲਜ਼ਮ ਨੇ ਵੱਖ-ਵੱਖ ਜਗ੍ਹਾ ਤੋਂ ਵੱਖ-ਵੱਖ ਜਗ੍ਹਾ ਤੋਂ ਜਿੱਦਾਂ ਜਿਹੜਾ ਤੁਹਾਡਾ ਕਿਹੜਾ ਪਿੰਡ ਦਾ ਸਾਬਣਾ ਪਾ ਲਿਆ ਨੇ ਜਿਹੜਾ ਨੀਅਰ ਬਾਲੀਆਂ ਪਲਵਾਨ ਦੇ ਰਸਤੇ ਉੱਥੇ ਕੁਝ ਬੰਦੇ ਫੜੇਗੇ ਕੁਝ ਤੱਕ ਤੋਂ ਧੂਰੀ ਵਾਲੀ ਸਾਈਡ ਤੋਂ ਫੜ ਗਏ ਵੱਖ-ਵੱਖ ਜਿਹੜੇ ਆਪਣਾ ਉੱਥੇ ਫੜੇ ਗਏ ਹੋ ਗਏ ਇਹ ਹੋਰ ਵੀ ਕਿਤੇ ਇਹਨਾਂ ਕਦਮਾਂ ਦੇ ਵਿੱਚ ਇੰਨਾ ਕੰਡਲੇ ਜਾਂ ਚੌਰ ਵਗੈਰ ਕਰਦੇ ਉਹ ਅਜੇ ਤੱਕ ਤੁਸੀਂ ਜਾਰੀ ਆ ਫਿਲਹਾਲ ਜਿਹੜੇ ਮੇਜਰ 2 ਸਾਡੇ ਗੜਵਾ ਤੇ ਸ਼ੇਰਪੁਰ ਵਿਖੇ ਹੋਏ ਸੀਗੇ ਉਹ ਫਿਲਹਾਲ ਉਹਨਾਂ ਕੋਈ ਉਹ ਟਰੇਸ ਹੋ ਗਏ ਉੱਥੋਂ ਜਿਹੜਾ ਇਹਨਾਂ ਨੇ ਚੋਰੀ ਕੀਤਾ ਮਾਲ ਸੀ ਉਹ ਚੋ ਇਹ ਜਿਹੜਾ 421 ਜਿਹੜੇ ਬੋਰੀਆਂ ਨੇ ਉਹ ਅਸੀਂ ਜਿਹੜੀਆਂ ਆ ਬਰਾਮਦ ਕਰ ਲਈਆਂ ਹਥਿਆਰ ਵਗੈਰਾ ਵੀ ਬਰਾਮਦ ਹੋਏ ਜਿਵੇਂ ਜਿਸ ਤਰ੍ਹਾਂ ਰਾਤ ਨੂੰ ਵਾਰਦਾਤ ਨੂੰ ਅੰਜਾਮ ਦਿੱਤੀ ਸੀ ਇਹ ਉਸ ਤੋਂ ਪਹਿਲਾਂ ਹੀ ਇਹ ਚੈੱਕ ਕਰਦੇ ਹੁੰਦੇ ਜਿਹੜਾ ਸਕਿਉਰਟੀ ਗਾਰਡ ਆਉਂਦਾ ਇਨ੍ਹਾਂ ਕੋਲੇ ਹਥਿਆਰ ਜਿਹੜੇ ਕੋਈ ਉਹ ਵੈਪਨ ਨਹੀਂ ਪਰ ਇਨ੍ਹਾਂ ਕੋਲੇ ਜਿਹੜੇ ਡਾਂਗਾ ਡੂੰਗਾ ਵਗੈਰਾ ਛੋਟੀਆਂ ਉਹ ਇਹਨਾਂ ਰੱਖਦੇ ਸੀ ਟੋਟਲ ਇਹ 15 ਦੇ ਕਰੀਬ ਗੈਂਗ ਆ ਕਿਉਂਕਿ ਦੋ ਦੋ ਵਕੂਏ ਹੋਏ ਨੇ 8-10 ਇੱਕ ਚ ਸੀਗੇ 2-4 ਹੋਰ ਇਕੱਠੇ ਸੀ 2000 ਦੂਸਰੇ ਚ ਐਡ ਹੋ ਕੇ ਮਤਲਬ ਟੋਟਲ 15 ਅੰਕ ਬੰਦਿਆਂ ਦਾ ਗੈਂਗ ਥੈਂਕ ਯੂ